ਪਹਿਲਾਂ ਜਿਹੜੀਆਂ MLA ਦੀਆਂ ਹਰਕਤਾਂ ਆ ਰਹੀਆਂ ਸੀ, ਜਦੋਂ ਮੇਲੇ ਦੇ ਦੌਰਾਨ ਬਾਹਰ ਸਟਾਲਾਂ ਲੱਗਦੀਆਂ, ਉਹਨਾਂ ਤੋਂ ਡੇਢ ਦੋ ਕਰੋੜ ਰੁਪਏ ਦੀ ਉਗਰਾਹੀ ਹੋ ਰਹੀ ਸੀ। ਹੁਣ ਉਹਨੇ ਆਪਦੇ ਭਰਾ ਨੂੰ ਡੇਢ ਦੋ ਸੌ ਬੰਦੇ ਦੇ ਨਾਲ ਮੰਦਿਰ ਦੇ ਵਿੱਚ ਵਾੜ ਕੇ ਧੱਕੇ ਨਾਲ ਜੁੱਤਿਆਂ ਦੇ ਨਾਲ ਉਹ ਵੜ ਗਏ, ਮੰਦਿਰ ਦੇ ਪ੍ਰਸ਼ਾਦ ਦੀ ਬੇਅਦਬੀ ਕੀਤੀ ਗਈ, ਉੱਥੇ ਜਿਹੜੀ ਟੀਮ ਬੈਠੀ ਸੀ ਉਹਨੂੰ ਬੰਧਕ ਬਣਾ ਲਿਆ ਗਿਆ, ਉਹ ਤੋਂ ਧੱਕੇ ਨਾਲ ਖਾਲੀ ਕਾਗਜ਼ਾਂ ਦੇ ਉੱਤੇ ਸਾਈਨ ਕਰਵਾਏ ਗਏ ਤੇ ਮਤਲਬ ਜੋ ਉਹ ਆਪ ਦੀ ਧੱਕੇਸ਼ਾਹੀ ਕਰ ਸਕਦੇ ਸੀ ਉਹ ਉਹਨਾਂ ਨੇ ਕੀਤੀ।
ਅੱਜ ਤੱਕ ਕਦੇ ਦੇਖਿਆ ਕਿਸੇ ਲੀਡਰ ਨੇ ਕਿਹਾ ਕੁਝ ਕੀਤਾ ਹੋਵੇ?
ਆ ਆ ਕੁਛ ਕਦੇ ਨਹੀਂ ਹੋਇਆ ਸੀ, ਆਹ ਕੁਛ ਕਦੇ ਨਹੀਂ ਹੋਇਆ ਸੀ। ਇੰਨਾ ਧੱਕਾ, ਬੇਅਦਬੀ, ਜੁੱਤੇ ਲੈ ਕੇ ਮੰਦਿਰ ਦੇ ਵਿੱਚ ਵੜਨਾ, ਪ੍ਰਸ਼ਾਦ ਦੀ ਬੇਅਦਬੀ ਕਰਨੀ, ਕਮੇਟੀ ਨੂੰ ਬੰਧਕ ਬਣਾ ਲੈਣਾ, ਇਹੋ ਜਿਹੀ ਕੁਛ ਗੁੰਡਾਗਰਦੀ ਦਾ ਨੰਗਾ ਨਾਚ ਨਹੀਂ ਕਦੇ ਪੰਜਾਬ ਦੇ ਵਿੱਚ ਹੋਇਆ ਸੀ। ਪਰਚਾ ਦਰਜ ਹੋ ਰਿਹਾ MLA ਦੇ ਭਰਾ ਤੇ ਉਸਦੇ ਸਾਥੀਆਂ ਦੇ ਖਿਲਾਫ।
ਕਿੱਦਣ ਦੀ ਘਟਨਾ ਇਹ ਜਿਹੜੀ ਵਾਪਰਦੀ?
ਇਹ ਪੰਜ ਤਰੀਕ ਦੀ ਘਟਨਾ ਜੀ, ਕਿਉਂਕਿ ਉਹਦੇ ਉਹਦੇ ਫੰਡਸ ਬਹੁਤ ਇਕੱਠੇ ਹੋਏ ਵੇ ਸੀ। ਤੁਹਾਨੂੰ ਦੱਸਿਆ ਉੱਤਰ ਭਾਰਤ ਤੋਂ ਆਉਂਦੇ ਤੇ ਬਹੁਤ ਹੀ ਜ਼ਿਆਦਾ ਕਰੋੜਾਂ ਦੇ ਵਿੱਚ ਉੱਥੇ ਚੜਾਵਾ ਇਕੱਠਾ ਹੁੰਦਾ। ਬਾਨਵਿਆਂ ਦੇ ਵਿੱਚੋਂ ਜੇ ਸਭ ਤੋਂ ਘਟੀਆ ਕੋਈ ਗਿਰੇ ਹੋਏ ਕੰਮ ਕਰਨ ਵਾਲੇ ਬੰਦੇ ਚੁਣਨੇ ਹੋਣ ਤਾਂ ਉਹਦੇ ਵਿੱਚ ਜਿਵੇਂ ਉੱਗੋਕੇ ਹੋ ਗਿਆ ਜਾਂ ਇਹ ਵੀਰ ਮਾਈਸਰਖਾਨਾ ਵਰਗੇ ਹੋ ਗਏ, ਇਹ ਇਹ ਪਹਿਲ ਦੇ ਆਧਾਰ ਤੇ ਉਹਦੇ ਵਿੱਚ ਆਉਂਦੇ ਨੇ, ਜਿਨ੍ਹਾਂ ਨੇ ਲੁੱਟਣ ਤੇ ਕੁੱਟਣ ਦੇ ਉੱਤੇ ਜ਼ੋਰ ਦਿੱਤਾ ਹੋਇਆ, ਜਿਨ੍ਹਾਂ ਨੇ ਲੋਕਾਂ ਨੂੰ ਅਹਿਸਾਸ ਕਰਵਾਤਾ ਕਿ ਵਾਕਈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਚੁਣਨਾ ਉਹਨਾਂ ਦੀ ਗਲਤੀ। ਮੰਦਿਰ ਦੇ ਉੱਤੇ ਕਬਜ਼ਾ ਕਰਕੇ ਜਿਹੜੀ ਉਹਦੀ ਰਜਿਸਟਰਡ ਬਾਡੀ ਆ ਉਹ ਕਮੇਟੀ ਨੂੰ ਧੱਕੇ ਨਾਲ ਆਪਦੇ ਬੰਦੇ ਪਾਉਣਾ ਚਾਹ ਰਹੇ ਸੀ। ਮੁੱਖ ਮੰਤਰੀ ਵੱਲੋਂ ਆਪ ਸਿੱਧਾ ਹੁਕਮ ਦਿੱਤਾ ਜਾਣਾ ਚਾਹੀਦਾ ਸੀ ਤੇ ਪਰਚਾ ਦੇ ਕੇ ਅੰਦਰ ਦੋ ਜਿਹੜਾ ਮਰਜ਼ੀ ਹੋਵੇ। ਪਰ ਇਹ ਤੁਹਾਨੂੰ ਦੱਸਿਆ ਕਿ ਇਹਨਾਂ ਨੂੰ ਹਿੰਦੂਆਂ ਦੀਆਂ ਭਾਵਨਾਵਾਂ ਨਾਲ ਇਸ ਮੁੱਖ ਮੰਤਰੀ ਨੂੰ, ਇਸ ਸਰਕਾਰ ਨੂੰ ਕੋਈ ਮਤਲਬ ਹੀ ਨਹੀਂ ਹੈ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਮਾਈਸਰਖਾਨਾ ਦੇ ਵਿੱਚ ਜੋ ਪ੍ਰਾਚੀਨ ਦੁਰਗਾ ਮੰਦਿਰ ਆ, ਉੱਥੇ MLA ਸੁਖਵੀਰ ਮਾਈਸਰਖਾਨਾ ਦਾ ਜੋ ਮਾਸੀ ਦਾ ਮੁੰਡਾ ਆ, ਡੇਢ ਸੌ ਦੇ ਕਰੀਬ ਜੋ ਨੌਜਵਾਨ ਲੈ ਕੇ ਜੋ ਬਿਲਕੁਲ ਬੂਟ ਪਾ ਕੇ ਕਹਿੰਦੇ ਆ ਕਿ ਅੰਦਰ ਜਾਂਦੇ ਆ, ਬੇਅਦਬੀ ਕਰ ਆਉਂਦੇ ਆ, ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ, ਜਿਸ ਵਜੋਂ ਜੋ ਤਮਾਮ ਹਿੰਦੂ ਸੰਗਠਨ ਅਤੇ ਜਥੇਬੰਦੀਆਂ ਨੇ ਉਹ ਅੱਜ ਡੀਸੀ ਦਫ਼ਤਰ ਬਠਿੰਡਾ ਘੇਰਨ ਚੱਲੇ ਸੀ, ਪਰ ਉਹਨਾਂ ਨੂੰ ਰਸਤੇ ਵਿੱਚ ਰੋਕ ਲਿਆ ਗਿਆ। ਦੂਸਰੇ ਪਾਸੇ ਦਿਖਾ ਦਿੰਦੇ ਆ ਕਿ ਜਿਹੜੀਆਂ ਪੁਲਿਸ ਦੀਆਂ ਗੱਡੀਆਂ ਨੇ, ਪੁਲਿਸ ਦੀਆਂ ਟੀਮਾਂ ਨੇ ਇੱਥੇ ਉਹਨਾਂ ਨੂੰ ਪਹੁੰਚ ਕੇ ਰੋਕ ਲਿਆ ਗਿਆ। ਤਾਂ ਉੱਥੇ ਗੱਲਬਾਤ ਕਰਦੇ ਆ ਕਿ ਪੂਰਾ ਮਾਮਲਾ ਕੀ ਹੈ, ਤਾਂ ਤਮਾਮ ਤੁਹਾਨੂੰ ਜੋ ਗੱਲਾਂ ਬਾਤਾਂ ਨੇ ਸਮਝਾਉਣਾ ਸਾਡੇ ਨਾਲ ਸੰਦੀਪ ਪਾਠਕ ਨੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਮਾਮਲਾ ਕੀ ਹੈ ਪੂਰਾ, ਕੀ MLA ਨੇ ਕੀਤਾ ਉਹਦੇ?
ਮਾਮਲਾ ਮਾਮਲਾ ਇਹ ਹੈ ਜੀ ਵੀ ਸਰਕਾਰ ਬਦਨੀਤ ਹੋ ਚੁੱਕੀ ਹੈ, ਜਿਹੜੇ ਇਹਦੇ MLA ਹੈ ਉਹ ਲੁੱਟਣ ਤੇ ਕੁੱਟਣ ਤੇ ਹੋ ਚੁੱਕੇ ਆ ਤੇ ਇਹਨਾਂ ਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਇਹਦੇ ਨਾਲ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਆਹਤ ਹੋ ਰਹੀਆਂ। ਇਹ ਜਿਹੜਾ ਹੈਗਾ ਪੰਜਾਬ ਦਾ ਹੀ ਨਹੀਂ, ਤੁਸੀਂ ਕਹਿ ਲਓ ਉੱਤਰ ਭਾਰਤ ਦਾ ਬਹੁਤ ਪ੍ਰਸਿੱਧ ਮੰਦਿਰ ਹੈ, ਜਿਹੜਾ ਹਿੰਦੂਆਂ ਹੀ ਨਹੀਂ ਹਿੰਦੂ ਸਿੱਖ ਸਭ ਦੀ ਆਸਥਾ ਦਾ ਕੇਂਦਰ ਹੈ। ਬਹੁਤ ਪ੍ਰਾਚੀਨ ਪ੍ਰਸਿੱਧ ਮੰਦਿਰ ਹੈ ਇਹ। ਇੱਥੇ ਪਹਿਲਾਂ ਜਿਹੜੀਆਂ MLA ਦੀਆਂ ਹਰਕਤਾਂ ਆ ਰਹੀਆਂ ਸੀ, ਜਦੋਂ ਮੇਲੇ ਦੇ ਦੌਰਾਨ ਬਾਹਰ ਸਟਾਲਾਂ ਲੱਗਦੀਆਂ, ਉਹਨਾਂ ਤੋਂ ਡੇਢ ਦੋ ਕਰੋੜ ਰੁਪਏ ਦੀ ਉਗਰਾਹੀ ਹੋ ਰਹੀ ਸੀ। ਹੁਣ ਉਹਨੇ ਆਪਦੇ ਭਰਾ ਨੂੰ ਡੇਢ ਦੋ ਸੌ ਬੰਦੇ ਦੇ ਨਾਲ ਮੰਦਿਰ ਦੇ ਵਿੱਚ ਵਾੜ ਕੇ ਧੱਕੇ ਨਾਲ ਜੁੱਤਿਆਂ ਦੇ ਨਾਲ ਉਹ ਵੜ ਗਏ, ਮੰਦਿਰ ਦੇ ਪ੍ਰਸ਼ਾਦ ਦੀ ਬੇਅਦਬੀ ਕੀਤੀ ਗਈ, ਉੱਥੇ ਜਿਹੜੀ ਟੀਮ ਬੈਠੀ ਸੀ ਉਹਨੂੰ ਬੰਧਕ ਬਣਾ ਲਿਆ ਗਿਆ, ਉਹ ਤੋਂ ਧੱਕੇ ਨਾਲ ਖਾਲੀ ਕਾਗਜ਼ਾਂ ਦੇ ਉੱਤੇ ਸਾਈਨ ਕਰਵਾਏ ਗਏ ਤੇ ਮਤਲਬ ਜੋ ਉਹ ਆਪਦੀ ਧੱਕੇਸ਼ਾਹੀ ਕਰ ਸਕਦੇ ਸੀ ਉਹ ਉਹਨਾਂ ਨੇ ਕੀਤੀ। ਤੇ ਉਹਦੇ ਰੋਸ਼ ਵਜੋਂ ਡੀਸੀ ਤੇ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਗਿਆ ਸੀਗਾ ਸੰਸਥਾਵਾਂ ਵੱਲੋਂ, ਪਰ ਜਦੋਂ ਤੇ ਕੋਈ ਕਾਰਵਾਈ ਨਾ ਹੋਈ, ਉਹਦੇ ਰੋਸ਼ ਵਜੋਂ ਅੱਜ ਅਸੀਂ ਲਾਅ ਡਰਾਮਾ ਹਾਲ ਦੇ ਵਿੱਚ ਇਕੱਠੇ ਹੋਏ ਸੀ। ਉੱਥੇ ਬਹੁਤ ਭਾਰੀ ਬਲ ਦੇ ਵਿੱਚ ਇਕੱਠੇ ਹੋ ਗਏ ਸੀ ਤੇ ਉਸ ਤੋਂ ਬਾਅਦ ਡੀਸੀ ਦਫ਼ਤਰ ਧਰਨਾ ਲਾਉਣ ਜਾ ਰਹੇ ਸੀ, ਜਿਹੜਾ ਮਤਾ ਪਿਆ ਸੀਗਾ। ਉਹਦੇ ਪੁਲਿਸ ਨੇ ਸਾਨੂੰ ਇੱਥੇ ਵਾਲਮੀਕ ਚੌਂਕ ਦੇ ਵਿੱਚ ਰੋਕ ਲਿਆ ਤੇ ਪਰ ਜਿਹੜੀ ਜਥੇਬੰਦੀਆਂ ਉਹ ਐਫ ਆਈ ਆਰ ਦੇ ਉੱਤੇ ਅੜੀਆਂ ਵੀਆਂ ਸੀਗੀਆਂ। ਹੁਣ ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਨੇ ਐਫ ਆਈ ਆਰ ਦੀ ਜਿਹੜੀ ਮੰਗ ਹੈ ਉਹ ਪਬਲਿਕਲੀ ਕਹਿ ਦਿੱਤੀ ਹੈ, ਮੰਨ ਲਈ ਹੈ। ਪਰਚਾ ਦਰਜ ਹੋ ਰਿਹਾ MLA ਦੇ ਭਰਾ ਤੇ ਉਸਦੇ ਸਾਥੀਆਂ ਦੇ ਖਿਲਾਫ।
ਹੂੰ ਕਿੱਦਣ ਦੀ ਘਟਨਾ ਇਹ ਜਿਹੜੀ ਵਾਪਰਦੀ ਹੈ?
ਇਹ ਪੰਜ ਤਰੀਕ ਦੀ ਘਟਨਾ ਜੀ, ਜਦੋਂ ਮੇਰਾ ਖਿਆਲ ਤੁਸੀਂ ਕਹਿ ਲਓ ਲਾਸਟ ਨਰਾਤਿਆਂ ਦੀ ਗੱਲ ਹੈ, ਕਿਉਂਕਿ ਉਹਦੇ ਉਹਦੇ ਫੰਡਸ ਬਹੁਤ ਇਕੱਠੇ ਹੋਏ ਹੋਏ ਸੀ। ਤੁਹਾਨੂੰ ਦੱਸਿਆ ਉੱਤਰ ਭਾਰਤ ਤੋਂ ਆਉਂਦੇ ਤੇ ਬਹੁਤ ਹੀ ਜ਼ਿਆਦਾ ਕਰੋੜਾਂ ਦੇ ਵਿੱਚ ਉੱਥੇ ਚੜਾਵਾ ਇਕੱਠਾ ਹੁੰਦਾ।
ਠੀਕ ਹੈ।
ਤੇ ਉਦੋਂ ਬਾਅਦ ਬਸ MLA ਦਾ ਜਿਹੜਾ ਭਰਾ ਉਹ MLA ਦੀ ਸ਼ਹਿ ਦੇ ਉੱਤੇ ਆਪਦੀ ਹਰਕਤ ਦੇ ਵਿੱਚ ਆ ਗਿਆ।
ਆਉਂਦੇ ਕਿਉਂ ਆ, ਕੀ ਕਾਰਨ ਹੈ? ਮਤਲਬ ਡੇਢ ਸੌ ਬੰਦਾ ਜਿਹੜਾ ਅੰਦਰ ਆਉਂਦਾ MLA ਦੇ ਭਰਾ ਦੇ ਨਾਲ, ਕੀ ਕਾਰਨ ਆਉਂਦੇ ਆ ਉੱਥੇ ਕਬਜ਼ਾ ਕਰਨ ਆਉਂਦੇ?
ਮੰਦਿਰ ਦੇ ਉੱਤੇ ਕਬਜ਼ਾ ਕਰਨਾ ਚਾਹ ਰਹੇ ਸੀ ਜੀ। ਮੰਦਿਰ ਦੇ ਉੱਤੇ ਕਬਜ਼ਾ ਕਰਕੇ ਜਿਹੜੀ ਉਹਦੀ ਰਜਿਸਟਰਡ ਬਾਡੀ ਆ ਉਹ ਕਮੇਟੀ ਨੂੰ ਧੱਕੇ ਨਾਲ ਆਪਦੇ ਬੰਦੇ ਪਾਉਣਾ ਚਾਹ ਰਹੇ ਸੀ। ਠੀਕ ਹੈ, ਉਹਨਾਂ ਨੇ ਉੱਥੇ ਜਿਹੜੇ ਸਾਡੇ ਪ੍ਰਧਾਨ ਸੈਕਟਰੀ ਵਗੈਰਾ ਬੈਠੇ ਸੀ ਉਹਨਾਂ ਤੋਂ ਖਾਲੀ ਕਾਗਜ਼ਾਂ ਦੇ ਸਾਈਨ ਵੀ ਕਰਾਏ, ਕਾਫੀ ਕੁਝ ਹੋਇਆ। ਤਾਂ ਪਰ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਕਹਿ ਲਓ, ਜਿਹੜੇ ਹਿੰਦੂ ਆ ਬਠਿੰਡੇ ਦੇ ਵੀ, ਪੰਜਾਬ ਦੇ ਸਾਰੇ ਸਟੈਂਡ ਲੈ ਗਏ ਕਿ ਨਾ ਧੱਕੇ ਨਾਲ ਇਸ ਤਰ੍ਹਾਂ ਕਿਸੇ ਨੂੰ ਵਿੱਚ ਐਡ ਕੀਤਾ ਜਾਊਗਾ ਕਮੇਟੀ ਦੇ ਵਿੱਚ ਤੇ ਨਾ ਹੀ ਕੋਈ ਕਬਜ਼ਾ ਹੋਣ ਦਿੱਤਾ ਜਾਊਗਾ। ਤੇ ਪਰਚਾ ਪੁਲਿਸ ਪ੍ਰਸ਼ਾਸਨ ਨੇ ਹੁਣ ਦੇ ਦਿੱਤਾ, ਅਗਲੇਰੀ ਕਾਰਵਾਈ ਦੇਖੋ ਜਿਵੇਂ ਸਾਡੀ ਜਿਹੜੀ ਜਥੇਬੰਦੀਆਂ ਉਹ ਫੈਸਲਾ ਲੈਣਗੀਆਂ, ਉਸ ਤੋਂ ਬਾਅਦ ਉਦੋਂ ਅੱਗੇ ਫੈਸਲਾ ਲਵਾਂਗੇ।
ਹੁਣ ਤੱਕ ਗੱਲਾਂ ਬਾਤਾਂ ਸਾਹਮਣੇ ਆਉਂਦੀ ਸੀ ਕਿ ਜਿਹੜੇ ਲੀਡਰ ਨੇ ਜਾਂ ਵਿਧਾਇਕ ਨੇ ਉਹ ਹੋਰਾਂ ਕੰਮਾਂ ਵਿੱਚੋਂ ਹਿੱਸਾ ਪੱਤੀ ਲੈਂਦੇ ਨੇ, ਚਾਹੇ ਉਹ ਕੋਈ ਜੂਏ ਸੱਟੇ ਦਾ ਕੰਮ ਹੋਵੇ, ਕੋਈ ਮਾਈਨਿੰਗ ਦਾ ਕੰਮ ਹੋਵੇ, ਕੋਈ ਸ਼ਰਾਬ ਦਾ ਹੋਵੇ, ਪਰ ਮੰਦਰਾਂ ਦੇ ਵਿੱਚ ਆ ਕੇ ਦਖਲਅੰਦਾਜ਼ੀ ਕਰਨੀ।
ਦੇਖੋ ਜੀ, ਮੈਂ ਇੱਕ ਗੱਲ ਵਾਰ-ਵਾਰ ਕਹਿਣਾ ਵੀ ਪੰਜਾਬ ਪੰਜਾਬੀਆਂ ਦੇ ਮਾੜੇ ਕਰਮਾਂ ਦਾ ਨਤੀਜਾ ਜਿਹੜੀ ਇਹ ਸਰਕਾਰ ਬਣੀ, ਬਾਨਵੇਂ MLA ਚੁਣੇ ਗਏ, ਪਰ ਉਹ ਬਾਨਵਿਆਂ ਦੇ ਵਿੱਚੋਂ ਜੇ ਸਭ ਤੋਂ ਘਟੀਆ ਕੋਈ ਗਿਰੇ ਹੋਏ ਕੰਮ ਕਰਨ ਵਾਲੇ ਬੰਦੇ ਚੁਣਨੇ ਹੋਣ ਤਾਂ ਉਹਦੇ ਵਿੱਚ ਜਿਵੇਂ ਉੱਗੋ ਕੇ ਹੋ ਗਿਆ ਜਾਂ ਇਹ ਮਾਸਟਰ ਆਪਣਾ ਕੀ ਕਹਿੰਦੇ ਸੁਖਵੀਰ ਮਾਈਸਰਖਾਨਾ ਵਰਗੇ ਹੋ ਗਏ, ਇਹ ਇਹ ਪਹਿਲ ਦੇ ਆਧਾਰ ਤੇ ਉਹਦੇ ਵਿੱਚ ਆਉਂਦੇ ਨੇ, ਜਿਨ੍ਹਾਂ ਨੇ ਲੁੱਟਣ ਤੇ ਕੁੱਟਣ ਦੇ ਉੱਤੇ ਜ਼ੋਰ ਦਿੱਤਾ ਹੋਇਆ, ਜਿਨ੍ਹਾਂ ਨੇ ਲੋਕਾਂ ਨੂੰ ਅਹਿਸਾਸ ਕਰਵਾਤਾ ਕਿ ਵਾਕਈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਚੁਣਨਾ ਉਹਨਾਂ ਦੀ ਗਲਤੀ ਸੀ।
ਹੂੰ ਅੱਛਾ, ਇਸ ਤੋਂ ਪਹਿਲਾਂ ਜਿਵੇਂ ਇੰਨੇ ਸਾਲ ਹੋ ਗਏ ਸੰਸਥਾ ਚੱਲਦੇ ਨੂੰ, ਕਹਿੰਦੇ ਕਿ ਕਈ ਸੌ ਸਾਲ ਹੋ ਗਏ ਨੇ, ਅੱਜ ਤੱਕ ਕਦੇ ਦੇਖਿਆ ਕਿਸੇ ਲੀਡਰ ਨੇ ਕਿਹਾ ਕੁਝ ਕੀਤਾ ਹੋਵੇ?
ਹਾਂਜੀ, ਆ ਆ ਕੁਛ ਕਦੇ ਨਹੀਂ ਹੋਇਆ ਸੀ, ਆ ਕੁਛ ਕਦੇ ਨਹੀਂ ਹੋਇਆ ਸੀ। ਇੰਨਾ ਧੱਕਾ, ਬੇਅਦਬੀ, ਜੁੱਤੇ ਲੈ ਕੇ ਮੰਦਰ ਦੇ ਵਿੱਚ ਵੜਨਾ, ਪ੍ਰਸ਼ਾਦ ਦੀ ਬੇਅਦਬੀ ਕਰਨੀ, ਕਮੇਟੀ ਨੂੰ ਬੰਧਕ ਬਣਾ ਲੈਣਾ, ਇਹੋ ਜਿਹੀ ਕੁਛ ਗੁੰਡਾਗਰਦੀ ਦਾ ਨੰਗਾ ਨਾਚ ਨਹੀਂ ਕਦੇ ਪੰਜਾਬ ਦੇ ਵਿੱਚ ਹੋਇਆ ਸੀ।
ਹੂੰ ਮਤਲਬ ਸਿਰਫ ਇਹੀ ਸੀਗਾ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਕਬਜ਼ਾ ਕਰ ਲਈਏ ਤੇ ਉਹਨਾਂ ਦੇ ਅੰਡਰ ਆ ਜਾਵੇ ਸਾਰਾ।
ਦੇਖੋ, ਪੰਜਾਬ ਦੇ ਵਿੱਚ ਹਿੰਦੂਆਂ ਨੂੰ ਅਹਿਸਾਸ ਕਰਾਇਆ ਜਾ ਰਿਹਾ, ਸੈਕਿੰਡ ਵੀ ਨਹੀਂ ਮੈਂ ਕਹੂੰਗਾ ਫੋਰਥ ਸਿਟੀਜ਼ਨ ਦਾ, ਤੁਸੀਂ ਦੇਖੋ, ਪੰਜਾਬ ਦੇ ਵਿੱਚ ਹਿੰਦੂਆਂ ਦੇ ਮਸਲਿਆਂ ਨੂੰ ਬਿਲਕੁਲ ਵੀ ਗੰਭੀਰਤਾ ਨਾਲ ਨਹੀਂ ਲਿਆ ਜਾਂਦਾ। ਜਿੱਥੇ ਵੀ ਹਿੰਦੂ ਨੂੰ ਦਬਾਉਣ ਦੀ ਮਤਲਬ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਹਨਾਂ ਦੇ ਖਿਲਾਫ ਇੱਕ ਸਟੇਟ ਵੱਲੋਂ ਨਰੇਟਿਵ ਫਿੱਟ ਕੀਤਾ ਗਿਆ, ਉਹ ਨਰੇਟਿਵ ਚਲਾਇਆ ਜਾ ਰਿਹਾ।
ਹੂੰ ਜਿਵੇਂ ਪ੍ਰਾਚੀਨ ਮੰਦਿਰ ਆ, ਪੂਰੀ ਦੁਨੀਆ ਭਰ ਤੋਂ ਲੋਕ ਉੱਥੇ ਆਉਂਦੇ ਨੇ, ਪਰ ਉਸੇ ਮੰਦਿਰ ਦੇ ਵਿੱਚ ਆਹ ਕੁਝ ਕਰਨਾ, ਉਹ ਵੀ ਉਸੇ ਹਲਕੇ ਦੇ ਉਸੇ ਪਿੰਡ ਦੇ ਵਿਧਾਇਕ ਦੇ ਭਰਾ ਦੇ ਵੱਲੋਂ।
ਤੁਸੀਂ ਤੁਸੀਂ ਦੇਖੋ ਹਮਤਾਜ ਜੀ, ਇੱਥੇ ਤੁਹਾਨੂੰ ਇੱਕ ਕਮਾਲ ਦੀ ਗੱਲ ਹੈ ਵੀ ਜਿਹੜੇ ਮੁੱਖ ਮੰਤਰੀ ਹੈ ਪੰਜਾਬ ਦਾ, ਉਹਨੂੰ ਵੀ ਇਸ ਮੰਦਿਰ ਦੀ ਮਹੱਤਤਾ ਬਾਰੇ ਪਤਾ, ਤੇ ਉਹ ਅੱਜ ਬਠਿੰਡੇ ਆ ਰਿਹਾ ਕੇਜਰੀਵਾਲ ਦੇ ਨਾਲ।
ਜੀ
ਦੇਖੋ, ਮੈਂ ਤਾਂ ਇਹ ਸਮਝਦਾ ਕਿ ਇੱਥੇ ਲੋਕਾਂ ਨੂੰ ਆਹ ਕੁਝ ਕਰਨ ਦੀ ਲੋੜ ਹੀ ਨਹੀਂ ਪੈਣੀ ਚਾਹੀਦੀ ਸੀ। ਜਿਹੜਾ ਹੈਗਾ ਮੁੱਖ ਮੰਤਰੀ ਵੱਲੋਂ ਆਪ ਸਿੱਧਾ ਹੁਕਮ ਦਿੱਤਾ ਜਾਣਾ ਚਾਹੀਦਾ ਸੀ ਵੀ ਤੇ ਪਰਚਾ ਦੇ ਕੇ ਅੰਦਰ ਦੋ, ਜਿਹੜਾ ਮਰਜ਼ੀ ਹੋਵੇ। ਪਰ ਇਹ ਤੁਹਾਨੂੰ ਦੱਸਿਆ ਕਿ ਇਹਨਾਂ ਨੂੰ ਹਿੰਦੂਆਂ ਦੀਆਂ ਭਾਵਨਾਵਾਂ ਨਾਲ ਇਸ ਮੁੱਖ ਮੰਤਰੀ ਨੂੰ, ਇਸ ਸਰਕਾਰ ਨੂੰ ਕੋਈ ਮਤਲਬ ਹੀ ਨਹੀਂ ਹੈ।
ਹੂੰ ਕੀ ਲੱਗਦਾ ਕਿ ਪਰਚਾ ਹੋਊਗਾ ਹੁਣ ਜਿਵੇਂ ਪੰਜ ਤਰੀਕ ਦੀ?
ਨਹੀਂ, ਪਰਚਾ ਦੇਖੋ, ਐਸਪੀ ਸਿਟੀ ਨਰਿੰਦਰ ਸਿੰਘ ਜੀ ਨੇ ਉਰਾ ਪਬਲਿਕਲੀ ਹੋਰ ਅਫਸਰਾਂ ਦੇ ਨਾਲ ਆ ਕੇ ਆਪਦੀ ਸਟੇਟਮੈਂਟ ਦਿੱਤੀ ਹੈ। ਦੋ ਬੰਦੇ ਪਰਚਾ ਦਰਜ ਕਰਵਾਉਣ ਜਾ ਰਹੇ ਆ, ਬਾਕੀ ਸਾਰੇ ਬੰਦੇ ਮਾਈਸਰਖਾਨੇ ਜਾ ਰਹੇ ਆ ਅਸੀਂ।
ਇਸ ਬਾਬਤ ਵਿਧਾਇਕ ਸੁਖਵੀਰ ਮਾਈਸਰਖਾਨਾ ਨਾਲ ਗੱਲਬਾਤ ਹੋਈ ਕਿ ਭਾਈ ਕੀ ਕੀਤਾ ਹੈ ਜਾਂ ਕੀ ਹੈ?
ਨਹੀਂ, ਉਹ ਉਹਦੇ ਨਾਲ ਕਿਸੇ ਦੀ ਕੋਈ ਗੱਲਬਾਤ ਨਹੀਂ ਹੋ ਸਕੀ ਜੀ। ਜੀ
ਜੀ, ਹੁਣ ਜੇਕਰ ਪਰਚਾ ਮੰਨ ਲਓ ਹੁਣ ਦਰਜ ਕਰਵਾਉਣ ਚੱਲੇ ਆ, ਜੇਕਰ ਪਰਚਾ ਨਹੀਂ ਦਰਜ ਹੁੰਦਾ ਤੇ
ਇਹ ਤਾਂ ਇਹ ਤਾਂ ਤੁਸੀਂ ਦੇਖੋ ਜੀ, ਸੱਪ ਦੇ ਮੂੰਹ ਵਿੱਚ ਕੋਹੜ ਕਿਰਲੀ ਵਾਲਾ ਕੰਮ ਹੋ ਗਿਆ ਸੀ ਜਿਹੜਾ ਹੈਗਾ ਨਾ, ਉਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਵੀ MLA ਦੇ ਭਰਾ ਤੇ ਪਰਚਾ ਦੇਣਾ ਮਤਲਬ MLA ਤੇ ਪਰਚਾ ਦੇਣਾ।
ਜੀ
ਤੇ ਇਹ ਪਰ ਮੈਂ ਇੱਥੇ ਅਫਸਰ ਸਾਹਿਬਾਨਾਂ ਦੀ ਵੀ ਚਲੋ ਤਾਰੀਫ ਕਰੂੰਗਾ, ਜੇ ਉਹਨਾਂ ਨੇ ਪਰਚੇ ਦਾ ਫੈਸਲਾ ਲਿਆ ਉੱਪਰ ਸਰਕਾਰ ਨਾਲ ਗੱਲ ਕਰਕੇ ਜਾਂ ਅਫਸਰਾਂ ਨਾਲ ਗੱਲ ਕਰਕੇ, ਚੰਗੀ ਗੱਲ ਹੈ। ਇਹ ਇਹਨਾਂ ਤੇ ਪਰਚਾ ਦਰਜ ਕਰਕੇ ਇਹਨਾਂ ਦੀ ਅਰੈਸਟ ਜਿਹੜੀ ਹੈ ਉਹ ਕਰਨੀ ਬਣਦੀ ਹੈ।
ਜੀ, ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ।
ਬਾਈ ਜੀ ਆ ਗਿਆ ਮੈਂ। ਜੈਕਾਰਾ ਵੀਰ ਬਜਰੰਗੀ।
ਹੈਲੋ ਹੈਲੋ, ਆਵਾਜ਼ ਨਹੀਂ ਆ ਰਹੀ ਇਹਦੇ। ਹੈਲੋ, ਬਸ ਤੁਸੀਂ
ਐਲ ਜੀ ਵਾਲਾ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਮਸਤੇ। ਜਿਹੜੀ ਕਮੇਟੀ ਨਾਲ ਸਾਡੀ ਮੀਟਿੰਗ ਹੋਈ ਹੈ, ਉਹਦੇ ਵਿੱਚ ਜਿਹੜੀ ਕਮੇਟੀ ਵੱਲੋਂ ਡਿਮਾਂਡ ਸੀਗੀ, ਉਹਦੇ ਵਿੱਚ ਜਿਹੜੀ ਐਫ ਆਈ ਆਰ ਵਾਲੀ ਗੱਲ ਹੈਗੀ ਹੈ, ਅਸੀਂ ਇਹਨਾਂ ਦੀ ਸਟੇਟਮੈਂਟ ਥਾਣੇ ਕੋਟ ਫਤਿਹ ਰਿਕਾਰਡ ਕਰਾਂਗੇ, ਕਿਉਂਕਿ ਐਫ ਆਈ ਆਰ ਰਜਿਸਟਰ ਥਾਣੇ ਹੋਣੀ ਹੈ, ਕਿਉਂਕਿ ਉਹਨੂੰ ਜ਼ੀਰੋ ਐਫ ਆਈ ਆਰ ਕਹਿ ਸੀ, ਡਿਸਟ੍ਰਿਕਟ ਦੇ ਵਿੱਚ ਜ਼ੀਰੋ ਐਫ ਆਈ ਆਰ ਨਹੀਂ ਦਰਜ ਹੋ ਸਕਦੀ। ਅਸੀਂ ਥਾਣੇ ਕੋਟ ਫਤਿਹ ਦੇ ਵਿੱਚ ਹੁਣੇ ਹੀ ਨਾਲ ਹੀ ਸਾਡੀ ਪੁਲਿਸ ਪਾਰਟੀ ਜਾਊਗੀ, ਸਟੇਟਮੈਂਟ ਰਿਕਾਰਡ ਕਰਕੇ ਅਸੀਂ ਤੁਹਾਡੀ ਜਿਹੜੀ ਐਫ ਆਈ ਆਰ ਕੱਟ ਕੇ ਤੁਹਾਨੂੰ ਵਿਦਇਨ ਅੱਧੇ ਘੰਟੇ ਦੇ ਵਿੱਚ ਜਿਹੜੀ ਤੁਹਾਨੂੰ F I R the copy ਉੱਥੇ ਮਿਲ ਜੂਗੀ।
ਮੈਨੂੰ ਫੜਾ ਦੇ, ਮੈਨੂੰ ਫੜਾ ਦੇ।
ਸੋ ਅਸੀਂ ਬੇਸਿਕਲੀ ਜਿੱਦਾਂ ਮੈਂ ਦੱਸਿਆ ਵੀ ਸਾਰੀ ਕਮੇਟੀ ਜਿਹੜੀ ਹੈਗੀ ਹੈ, ਅਸੀਂ ਤੁਹਾਡੇ ਨਾਲ ਜਾ ਕੇ, ਪੁਲਿਸ ਪਾਰਟੀ ਨਾਲ ਜਾਊਗੀ, ਡੀਐਸਪੀ ਸਾਹਿਬ ਜਾਣਗੇ ਰਾਹੁਲ ਭਾਰਦਵਾਜ ਜੀ, ਤੇ ਉਹ ਸਾਰੀ ਜਿਹੜੀ ਕਾਰਵਾਈ ਅੱਗੇ ਦੀ ਕੰਪਲੀਟ ਕਰਾਉਣਗੇ। ਥਾਣੇ ਕੋਟ ਫਤਿਹ ਜਾ ਕੇ ਸਟੇਟਮੈਂਟ ਰਿਕਾਰਡ ਕਮੇਟੀ ਵੱਲੋਂ ਕਰਵਾਈ ਜਾਣੀ ਹੈ, ਉਹਨਾਂ ਦੀ ਸਟੇਟਮੈਂਟ ਦੀ ਐਫ ਆਈ ਆਰ ਦਰਜ ਹੋਊਗੀ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਤਾਂ ਰਾਹੁਲ ਭਾਰਦਵਾਜ ਜੀ ਦੇ ਨਾਲ ਇੱਕ ਟੀਮ ਹੈਗੀ ਹੈ, ਜਿਹੜੀ ਜਿਹੜੀ ਸਿਕਿਉਰਿਟੀ ਵਾਲੀ ਇਸ਼ੂ ਹੈਗਾ ਉਹ ਵੀ ਉਹ ਡੀਲ ਕਰੂਗੀ ਤੇ ਸਾਰਿਆਂ ਨੂੰ ਸੇਫਲੀ ਜਿਹੜੀ ਹੈਗੀ ਪਹੁੰਚਾਇਆ ਜਾਊਗਾ। ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਨਾ ਹੀ ਕਿਸੇ ਤਰ੍ਹਾਂ ਦੀ ਅੱਗੇ ਵੀ ਪ੍ਰੋਬਲਮ ਆਉਣ ਦੇਵਾਂਗੇ। ਅਸੀਂ ਜਿਹੜੀ ਹੈਗੀ ਹੈ ਇਹ ਸਾਰਿਆਂ ਨੂੰ ਆਸ਼ਵਾਸਨ ਦਵਾਉਂਦੇ ਹਾਂ ਵੀ ਇਹ ਜਿਹੜਾ ਇਸ਼ੂ ਹੈਗਾ ਇਹਨੂੰ ਇੱਥੇ ਹੀ ਜਿਹੜਾ ਹੈ ਖਤਮ ਕਰਵਾਵਾਂਗੇ ਅਸੀਂ, ਤੇ ਕਿਸੇ ਵੀ ਤਰ੍ਹਾਂ ਦੀ ਲਾਅ ਐਂਡ ਆਰਡਰ ਸਿਚੁਏਸ਼ਨ ਨੂੰ ਖਰਾਬ ਨਹੀਂ ਹੋਣ ਦਿੱਤਾ ਜਾਊਗਾ। ਜਿਹੜਾ ਵੀ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਕਾਨੂੰਨ ਅਨੁਸਾਰ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਧੰਨਵਾਦ।
ਜੈਕਾਰਾ ਵੀਰ ਬਜਰੰਗੀ।